ਮੁਰਗੀ ਜਿਹੜੀ ਆ ਆਪੇ ਹੀ ਆਂਡਾ ਤੋੜ ਕੇ ਖਾ ਜਾਂਦੀ ਆ, ਜਾਂ ਫਿਰ ਜਿਹੜੀਆਂ ਨਾਲ ਦੀਆਂ ਮੁਰਗੀਆਂ ਨੇ ਉਹ ਆਂਡਾ ਤੋੜ ਕੇ ਖਾ ਜਾਂਦੀਆਂ ਨੇ। ਇਹ ਜਿਹੜੀ ਪ੍ਰੋਬਲਮ ਆ ਇਸ ਕੰਮ ਦੇ ਵਿੱਚ ਬਹੁਤ ਆਉਂਦੀ ਆ ਅਤੇ ਇਹ ਜਿਹੜੀ ਪ੍ਰੋਬਲਮ ਆ ਬਹੁਤ ਨਿਰਾਸ਼ ਕਰਦੀ ਆ, ਕਿਉਂਕਿ ਕੋਈ ਵੀ ਇਨਸਾਨ ਆ ਉਹ ਜਦੋਂ ਕੰਮ ਸ਼ੁਰੂ ਕਰਦਾ ਆ ਅਤੇ ਸੋਚਦਾ ਆ ਕਮਾਈ ਦਾ, ਅਤੇ ਜੇਕਰ ਮੁਰਗੀ ਹੀ ਆਂਡਾ ਖਾਈ ਜਾਊਗੀ ਤਾਂ ਕਮਾਈ ਆ ਜਿਹੜੀ ਉਹ ਨਹੀਂ ਹੋਣੀ, ਆਪਣਾ ਨੁਕਸਾਨ ਹੋਣਾ ਆ। ਇਸ ਲਈ ਇਹ ਜਿਹੜੀ ਪ੍ਰੋਬਲਮ ਆ ਇਹ ਬਹੁਤ ਨਿਰਾਸ਼ ਕਰਦੀ ਆ ਕਿ ਮੁਰਗੀ ਆ ਜਿਹੜੀ ਆਂਡਾ ਤੋੜ ਕੇ ਆਪੇ ਹੀ ਖਾ ਜਾਂਦੀ ਆ, ਜਾਂ ਫਿਰ ਨਾਲ ਦੀਆਂ ਮੁਰਗੀਆਂ ਨੇ ਜਿਹੜੀਆਂ ਉਹ ਆਂਡਾ ਤੋੜ ਕੇ ਖਾ ਜਾਂਦੀਆਂ ਨੇ। ਮੁਰਗੀ ਦਾ ਆਂਡਾ ਤੋੜ ਕੇ ਖਾਣਾ, ਇਹਦੇ ਦੋ ਤਿੰਨ ਕਾਰਨ ਨੇ ਜਿਨ੍ਹਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ ਅਤੇ ਇਸ ਮਸਲੇ ਨੂੰ ਕਿਵੇਂ ਆਪਾਂ ਹੱਲ ਕਰ ਸਕਦੇ ਹਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਮੁਰਗੀ ਆ ਉਹਦੇ ਵਿੱਚ ਕੈਲਸ਼ੀਅਮ ਦੀ ਘਾਟ ਆ ਜਿਹੜੀ ਜਦੋਂ ਹੁੰਦੀ ਆ ਉਦੋਂ ਮੁਰਗੀ ਆ ਜਿਹੜੀ ਆਂਡਾ ਤੋੜ ਕੇ ਖਾ ਜਾਂਦੀ ਆ। ਅਤੇ ਕੈਲਸ਼ੀਅਮ ਦੀ ਘਾਟ ਦੇ ਲਈ ਤੁਸੀਂ ਇਹਨੂੰ ਮੁਰਗੀਆਂ ਨੂੰ ਜਿਹੜੀ ਓਸਟੋਵੈਟ ਆ ਉਹ ਦੇ ਸਕਦੇ ਆ ਪਾਣੀ ਦੇ ਵਿੱਚ, ਜਾਂ ਜਿਹੜੀ ਵਿਮਰਲ ਆ ਉਹ ਵੀ ਦੇ ਸਕਦੇ ਆ। ਇਹ ਦੋ ਜਿਹੜੀਆਂ ਆਪਾਂ ਦੱਸੀਆਂ ਨੇ ਦਵਾਈਆਂ ਤੁਹਾਨੂੰ, ਇਹ ਤੁਸੀਂ ਮੁਰਗੀਆਂ ਨੂੰ ਪਾਣੀ ਦੇ ਵਿੱਚ ਦੇ ਸਕਦੇ ਆ। ਇਹਦੇ ਨਾਲ ਇਹਨਾਂ ਦੀ ਜਿਹੜੀ ਕੈਲਸ਼ੀਅਮ ਦੀ ਘਾਟ ਆ ਉਹ ਪੂਰੀ ਹੋਊਗੀ ਅਤੇ ਮੁਰਗੀਆਂ ਅੰਡੇ ਘੱਟ ਤੋੜੂਗੀਆਂ। ਅਤੇ ਦੂਜਾ ਕਾਰਨ ਇਹ ਹੋ ਸਕਦਾ ਆ ਵੀ ਕਈ ਵਾਰ ਕੀ ਆ ਆਪਾਂ ਮੁਰਗੀਆਂ ਦੇ ਆਂਡੇ ਦੇਣ ਲਈ ਸਹੀ ਜਗ੍ਹਾ ਨਹੀਂ ਬਣਾਈ ਹੁੰਦੀ, ਜਿਵੇਂ ਕਿ ਛੋਟਾ ਜਿਹਾ ਖੁੱਡਾ ਹੁੰਦਾ ਆ ਜਾਂ ਸ਼ੈੱਡ ਹੁੰਦੀ ਆ ਅਤੇ ਉੱਥੇ ਆਪਾਂ ਕੋਨੇ ਨਹੀਂ ਬਣਾਉਂਦੇ ਅਤੇ ਮੁਰਗੀਆਂ ਲੜਦੀਆਂ ਜਿਹੜੀਆਂ ਅੰਡੇ ਤੋੜ ਦਿੰਦੀਆਂ। ਜਿਵੇਂ ਕਿ ਤੁਸੀਂ ਇਹ ਦੇਖ ਰਹੇ ਹੋ ਵੀਡੀਓ ਦੇ ਵਿੱਚ, ਮੁਰਗੀ ਨੇ ਜਦੋਂ ਆਂਡਾ ਦੇਣਾ ਹੁੰਦਾ ਉਹਦੇ ਲਈ ਇਕਾਂਤ ਜਗ੍ਹਾ ਇੱਕ ਸਾਈਡ 'ਤੇ ਮੁਰਗੀ ਟੋਲਦੀ ਆ ਵੀ ਇਕਾਂਤ ਜਗ੍ਹਾ ਜਗ੍ਹਾ ਹੋਵੇ ਜਿੱਥੇ ਕੋਈ ਹੋਰ ਜਾਨਵਰ ਆ ਜਿਹੜਾ ਹੋਰ ਮੁਰਗੀ ਆ ਜਾਂ ਮੁਰਗਾ ਆ ਇਹਨਾਂ ਨੂੰ ਪਰੇਸ਼ਾਨ ਨਾ ਕਰੇ। ਮੁਰਗੀਆਂ ਇਕਾਂਤ ਜਗ੍ਹਾ ਚਾਹੁੰਦੀਆਂ ਨੇ ਇੱਕ ਸਾਈਡ 'ਤੇ ਵੀ ਆਂਡਾ ਦੇਣ ਨੂੰ। ਕਈ ਵਾਰ ਕੀ ਹੁੰਦਾ ਆ ਵੀ ਮੁਰਗੀਆਂ ਇੱਕੋ ਜਗ੍ਹਾ ਆਂਡਾ ਦੇਣ ਦੇ ਲਈ ਲੜਦੀਆਂ ਨੇ ਅਤੇ ਲੜਦੀਆਂ ਲੜਦੀਆਂ ਆਪਸ ਦੇ ਵਿੱਚ ਆਂਡਾ ਹੈ ਜਿਹੜਾ ਤੋੜ ਦਿੰਦੀਆਂ ਨੇ, ਅਤੇ ਜਦੋਂ ਆਂਦਾ ਆਂਡਾ ਆ ਜਿਹੜਾ ਟੁੱਟ ਗਿਆ ਫਿਰ ਤਾਂ ਮੁਰਗੀਆਂ ਨੇ ਖਾਣਾ ਹੀ ਆ। ਜਦੋਂ ਉਹਨਾਂ ਨੂੰ ਪੀਲੀ ਜ਼ਰਦੀ ਆ ਜਿਹੜੀ ਟੁੱਟੇ ਹੋਏ ਆਂਡੇ ਦੀ ਦੀਦੀ ਆ, ਉਸ ਤੋਂ ਬਾਅਦ ਇਹ ਆਂਡਾ ਆ ਜਿਹੜਾ ਨਹੀਂ ਛੱਡਦੀਆਂ। ਇਹਦੇ ਲਈ ਤੁਸੀਂ ਕੀ ਕਰੋ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ, ਜਿਹੜਾ ਆਪਾਂ ਜਿਹੜਾ ਕਰੇਟ ਜਿਹਾ ਰੱਖਿਆ ਹੋਇਆ ਆ, ਇਹਦੇ ਵਿੱਚ ਤੂੜੀ ਆਪਾਂ ਰੱਖੀ ਹੋਈ ਆ ਅਤੇ ਆਪਾਂ ਇੱਦਾਂ ਮੁਰਗੀਆਂ ਦੇ ਲਈ ਕਈ ਜਗ੍ਹਾ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਅੰਡੇ ਦੇਣ ਲਈ, ਫਿਰ ਵੀ ਇਹ ਲੜਦੀਆਂ ਰਹਿੰਦੀਆਂ ਨੇ। ਇੱਕ ਤੁਸੀਂ ਦੇਖ ਰਹੇ ਆ ਸਾਈਡ 'ਤੇ ਭੱਠੀ ਬਣੀ ਹੋਈ ਆ। ਇਹ ਭੱਠੀ ਲਗਭਗ ਇੱਥੇ ਤਕਰੀਬਨ ਢਾਈ ਤਿੰਨ ਸਾਲ ਤੋਂ ਹੀ ਪਈ ਆ ਅਤੇ ਮੁਰਗੀਆਂ ਇਹਦੇ ਵਿੱਚ ਹੀ ਆਂਡਾ ਦਿੰਦੀਆਂ ਨੇ, ਕਿਉਂਕਿ ਇਹ ਬਹੁਤਾ ਅਸੀਂ ਵਰਤੀ ਦੀ ਨਹੀਂ ਆ, ਕਦੇ ਹੋਇਆ ਸਾਲ ਵਿੱਚ ਦੋ ਤਿੰਨ ਵਾਰ ਵਰਤਣੀ ਹੋਵੇ। ਅਤੇ ਇਹਦੇ ਵਿੱਚ ਮੁਰਗੀਆਂ ਨਾ ਬੜਾ ਕੰਫਰਟੇਬਲ ਹੋ ਕੇ ਬੈਠਦੀਆਂ ਨੇ। ਕਿਉਂ? ਕਿਉਂਕਿ ਸੋਰੀ, ਇੱਕ ਤਾਂ ਇਹ ਇਹਨਾਂ ਨੂੰ ਬੈਠਣ ਨੂੰ ਕੰਫਰਟੇਬਲ ਆ ਅਤੇ ਦੂਜਾ ਇਹ ਆ ਕਿ ਇੱਥੇ ਕੋਈ ਦੂਸਰੀ ਮੁਰਗੀ ਜਾਂ ਦੂਸਰਾ ਮੁਰਗਾ ਇਹਨਾਂ ਨੂੰ ਤੰਗ ਨਹੀਂ ਕਰਦਾ ਅਤੇ ਇਹ ਆਰਾਮ ਨਾਲ ਆਂਡਾ ਦਿੰਦੀਆਂ ਨੇ। ਅਤੇ ਇੱਕ ਇਹ ਆਪਾਂ ਛੋਟਾ ਖੁੱਡਾ ਵੀ ਰੱਖਿਆ ਹੋਇਆ ਆ। ਇਹ ਛੋਟੇ ਖੁੱਡੇ ਦੇ ਵਿੱਚ ਵੀ ਆਪਾਂ ਜਗ੍ਹਾ ਬਣਾਈ ਹੋਈ ਆ, ਇੱਟਾਂ ਰੱਖ ਕੇ, ਤੂੜੀ ਰੱਖ ਕੇ। ਤੁਸੀਂ ਵੀ ਜਦੋਂ ਵੀ ਮੁਰਗੀਆਂ ਆਂਡੇ ਦੇਣ ਲੱਗ ਜਾਣ, ਉਹਨਾਂ ਲਈ ਜਿਹੜੀ ਅਲੱਗ ਜਗ੍ਹਾ ਆ ਜ਼ਰੂਰ ਬਣਾਓ। ਜੇਕਰ ਤੁਸੀਂ ਖੁੱਡੇ ਦੇ ਵਿੱਚ ਜਗ੍ਹਾ ਬਣਾਉਂਦੇ ਆ, ਮੇਰੇ ਹਿਸਾਬ ਦੇ ਨਾਲ ਖੁੱਡੇ ਦੇ ਵਿੱਚ ਵੀ ਜੇਕਰ ਤੁਸੀਂ ਜਗ੍ਹਾ ਜਗ੍ਹਾ ਬਣਾਉਣੀ ਆ ਅਤੇ ਇੱਟਾਂ ਰੱਖ ਕੇ ਉਹਨਾਂ ਨੂੰ ਇੱਕ ਕੋਨੇ ਜਿਹੇ ਦੇ ਵਿੱਚ ਜਗ੍ਹਾ ਆ ਜਿਹੜੀ ਆਂਡੇ ਦੇਣ ਲਈ ਜ਼ਰੂਰ ਤਿਆਰ ਕਰੋ, ਕਿਉਂਕਿ ਹਫੜਾ ਦਫੜੀ ਦੇ ਵਿੱਚ ਇਹ ਜਦੋਂ ਆਪਸ ਵਿੱਚ ਲੜਦੀਆਂ ਆ ਜਾਂ ਫਿਰ ਇਹਨਾਂ ਨੂੰ ਇਹ ਹੁੰਦਾ ਆ ਵੀ ਅਸੀਂ ਵੀ ਇਸ ਜਗ੍ਹਾ 'ਤੇ ਹੀ, ਇਹ ਚੀਜ਼ ਹੁੰਦੀ ਆ। ਜਿਨ੍ਹਾਂ ਨੇ ਮੁਰਗੀਆਂ ਰੱਖੀਆਂ ਹੋਈਆਂ ਨੇ ਉਹਨਾਂ ਨੂੰ ਪਤਾ ਹੋਣਾ ਵੀ ਮੁਰਗੀਆਂ ਨੂੰ ਇਸ ਚੀਜ਼ ਦਾ ਬੜਾ ਹੁੰਦਾ ਆ ਵੀ ਜਿਸ ਜਗ੍ਹਾ 'ਤੇ ਇਹ ਮੁਰਗੀ ਆਂਡਾ ਦੇ ਰਹੀ ਆ, ਮੈਂ ਵੀ ਇੱਥੇ ਹੀ ਦੇਣਾ ਆ। ਸਾਡੀਆਂ ਮੁਰਗੀਆਂ ਤਾਂ ਇੱਦਾਂ ਹੀ ਕਰਦੀਆਂ ਨੇ। ਪਿਛਲੇ ਢਾਈ ਤਿੰਨ ਸਾਲਾਂ ਤੋਂ ਆਪਾਂ ਦੇਖਦੇ ਆਏ ਹਾਂ ਵੀ ਇਹਨਾਂ 'ਚ ਜਿੱਦ ਬੜੀ ਹੁੰਦੀ ਆ ਵੀ ਜਿੱਥੇ ਤੂੰ ਆਂਡਾ ਦੇਣਾ ਉੱਥੇ ਹੀ ਮੈਂ ਆਂਡਾ ਦੇਣਾ ਆ, ਅਤੇ ਇਹ ਆਪਸ ਵਿੱਚ ਹੀ ਲੜਦੀਆਂ, ਕਿਉਂਕਿ ਸਵੇਰੇ ਸਵੇਰੇ ਇਹਨਾਂ ਦਾ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਦਾ ਟਾਈਮ ਹੁੰਦਾ ਅੰਡੇ ਦੇਣ ਦਾ, ਅਤੇ ਉਦੋਂ ਇਹ ਆਪਸ 'ਚ ਲੜਦੀਆਂ ਹੀ ਆਂਡਾ ਆ ਜਿਹੜਾ ਮੁਰਗੀ ਨੇ ਦਿੱਤਾ ਹੁੰਦਾ ਉਹ ਆਂਡਾ ਵੀ ਤੋੜ ਦਿੰਦੀਆਂ ਨੇ ਅਤੇ ਖਾ ਜਾਂਦੀਆਂ ਨੇ। ਕੋਸ਼ਿਸ਼ ਕਰੋ ਵੀ ਮੁਰਗੀਆਂ ਲਈ ਜਗ੍ਹਾ ਆ ਜਿਹੜੀ ਜ਼ਿਆਦਾ ਬਣਾਓ। ਜੇਕਰ ਤੁਹਾਡੇ ਕੋਲ ਪੰਜਾਹ ਮੁਰਗੀਆਂ ਨੇ ਤਾਂ ਘੱਟੋ ਘੱਟ ਦਸ ਜਿਹੜੀਆਂ ਜਗ੍ਹਾ ਇਹਨਾਂ ਦੇ ਆਂਡੇ ਦੇਣ ਲਈ ਬਣਾਓ। ਵਧੀਆ ਤੂੜੀ ਰੱਖ ਕੇ ਕੋਨੇ ਤਿਆਰ ਕਰੋ, ਇੱਟਾਂ ਰੱਖ ਕੇ ਤੁਸੀਂ ਕੋਨੇ ਤਿਆਰ ਕਰ ਸਕਦੇ ਆ। ਵੈਸੇ ਜਿਹੜਾ ਵੀਡੀਓ ਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਕਰੇਟ ਜਿਹਾ ਦਿਖਾਇਆ ਉਹ ਸਭ ਤੋਂ ਵਧੀਆ ਆ, ਕਿਉਂਕਿ ਉਹਦੇ ਵਿੱਚ ਮੁਰਗੀ ਜਿਹੜਾ ਅੰਡਾ ਦੇਣ ਵੇਲੇ ਆਪਣੀ ਸੇਫਟੀ ਮਹਿਸੂਸ ਕਰਦੀ ਆ ਵੀ ਇੱਥੇ ਮੈਨੂੰ ਕੋਈ ਵੀ ਜਿਹੜਾ ਡਿਸਟਰਬ ਨਹੀਂ ਕਰੂਗਾ, ਇੱਥੇ ਇਕਾਂਤ ਜਗ੍ਹਾ ਆ, ਇੱਥੇ ਮੈਨੂੰ ਕੋਈ ਹੋਰ ਵੱਡੀ ਮੁਰਗੀ ਜਾਂ ਕੋਈ ਮੁਰਗਾ ਆ ਜਿਹੜਾ ਉਹ ਤੰਗ ਨਹੀਂ ਕਰੂਗਾ, ਨਾ ਕੋਈ ਜਾਨਵਰ ਤੰਗ ਕਰੂਗਾ। ਇਹ ਜਗ੍ਹਾ ਹੈ ਜਿਹੜੀ ਇਕਾਂਤ ਆ, ਠੀਕ ਆ, ਕਿਉਂਕਿ ਕੋਈ ਵੀ ਮੁਰਗੀ ਆ ਉਹ ਆਂਡਾ ਦੇਣ ਲਈ ਇਕਾਂਤ ਜਗ੍ਹਾ ਜਿਹੜੀ ਲੱਭਦੀ ਆ, ਓਹਲਾ ਜਿਹਾ ਲੱਭਦੀ ਆ, ਜਿੱਥੇ ਓਹਲਾ ਹੋਵੇ। ਅਤੇ ਇਹ ਜਿਹੜਾ ਤੁਸੀਂ ਦੇਖ ਰਹੇ ਵੀਡੀਓ ਦੇ ਵਿੱਚ ਕਰੇਟ ਜਿਹੜਾ ਪਿਆ ਸੀਗਾ ਨੀਲੇ ਰੰਗ ਦਾ, ਇੱਦਾਂ ਦਾ ਕਰੇਟ ਤੁਸੀਂ ਰੱਖ ਸਕਦੇ ਆ। ਮੈਂ ਵੀ ਹੁਣੇ ਤਿਆਰ ਕੀਤਾ ਥੋੜ੍ਹੇ ਦਿਨ ਪਹਿਲਾਂ, ਕਿਉਂਕਿ ਜਦੋਂ ਨਵੀਆਂ ਮੁਰਗੀਆਂ ਆਪਣੀਆਂ ਅੰਡੇ ਦੇਣਾ ਸ਼ੁਰੂ ਕੀਤਾ ਅਤੇ ਮੁਰਗੀਆਂ ਆਪਸ 'ਚ ਲੜਦੀਆਂ ਰਹਿੰਦੀਆਂ ਸੀ, ਭੱਠੀ 'ਚ ਜ਼ਿਆਦਾ ਕੰਫਰਟੇਬਲ ਫੀਲ ਕਰਦੀਆਂ ਸੀ ਵੀ ਅਸੀਂ ਭੱਠੀ 'ਚ ਹੀ ਬੈਠਣਾ ਆ, ਇੱਥੇ ਆਂਡੇ ਦੇਣੇ ਆ। ਹੁਣ ਇੱਕ ਟਾਈਮ ਪੰਜਾਹ ਮੁਰਗੀਆਂ ਦੇ ਵਿੱਚੋਂ ਹੁਣ ਇੱਕ ਟਾਈਮ ਤਾਂ ਕਈ ਮੁਰਗੀਆਂ ਸਵੇਰੇ ਸਾਝਰੇ ਤਿਆਰ ਹੁੰਦੀਆਂ ਨੇ। ਸਵੇਰੇ ਸਾਝਰੇ ਜਦੋਂ ਆਪਾਂ ਛੱਡੀਦਾ ਇਹਨਾਂ ਨੂੰ, ਉਸ ਟਾਈਮ ਤਾਂ ਇਹਨਾਂ ਨੂੰ ਹਫੜਾ ਦਫੜੀ ਮਚੀ ਹੁੰਦੀ ਆ, ਬਈ ਆਂਡੇ ਦੇਣੇ ਆ, ਹੈ ਨਾ, ਅਤੇ ਉਸ ਟਾਈਮ ਫਿਰ ਇਹ ਲੜਦੀਆਂ ਇੱਕ ਦੂਜੇ ਦੇ ਨਾਲ। ਅਤੇ ਫਿਰ ਆਪਣੇ ਕੋਲੇ ਜਿਹੜਾ ਕਰੇਟ ਜਿਹਾ ਸੀਗਾ, ਇਹ ਪਿਆ ਸੀਗਾ ਅਤੇ ਆਪਾਂ ਇਹਦੇ ਵਿੱਚ ਤੂੜੀ ਰੱਖ ਕੇ ਇਹਨੂੰ ਤਿਆਰ ਕੀਤਾ ਅਤੇ ਹੁਣ ਘੱਟੋ ਘੱਟ ਦਸ ਪੰਦਰਾਂ ਮੁਰਗੀਆਂ ਤਾਂ ਇਹਦੇ ਵਿੱਚ ਹੀ ਆਂਡਾ ਦਿੰਦੀਆਂ ਨੇ। ਅਤੇ ਇੱਕ ਇਹ ਮੁਰਗੀ ਦੇਖ ਸਕਦੇ ਹੋ ਤੁਸੀਂ, ਇਹ ਸਾਈਡ 'ਤੇ ਤੱਪੜ ਦੇ ਉਹਲੇ ਆ ਕੇ ਆਂਡਾ ਦਿੰਦੀ ਆ, ਕਿਉਂਕਿ ਇਹ ਮੁਰਗੀਆਂ ਜਿਹੜੀਆਂ ਇਕਾਂਤ ਜਗ੍ਹਾ ਚਾਹੁੰਦੀਆਂ ਨੇ। ਇਹ ਤੁਸੀਂ ਦੇਖ ਰਹੇ ਹੋ ਭੱਠੀ ਦੇ ਵਿੱਚ ਕਿਵੇਂ ਕੰਫਰਟੇਬਲ ਹੋ ਕੇ ਮੁਰਗੀ ਹੈ ਜਿਹੜੀ ਬੈਠੀ ਆ, ਠੀਕ ਆ, ਕਿਉਂਕਿ ਇਹਨੂੰ ਕੋਈ ਹੋਰ ਮੁਰਗੀ ਤਿਆ ਤੰਗ ਨਹੀਂ ਕਰ ਸਕਦੀ। ਇਹ ਮੁਰਗੀ ਵੈਸੇ ਖੜ੍ਹੀ ਆ ਵੀ ਮੈਂ ਵੀ ਇੱਥੇ ਹੀ ਆਂਡਾ ਦੇਣਾ ਆ, ਹੈ ਨਾ। ਅਤੇ ਕਿਉਂਕਿ ਇਹਨਾਂ ਸਾਰੀਆਂ ਨੂੰ ਪਤਾ ਆ, ਇਹ ਹੁਣ ਗਿੱਝੀਆਂ ਹੋਈਆਂ ਨੇ ਬਈ ਇਹ ਜਿਹੜੀ ਭੱਠੀ ਆ, ਇਹ ਜਿਹੜੀ ਜਗ੍ਹਾ ਆ, ਇਹ ਸਾਡੇ ਬੈਠਣ ਲਈ ਕੰਫਰਟੇਬਲ ਆ, ਸਾਡੇ ਆਂਡਾ ਦੇਣ ਲਈ ਕੰਫਰਟੇਬਲ ਆ। ਇੱਥੇ ਸਾਨੂੰ ਕੋਈ ਵੀ ਜਿਹੜੇ ਵੱਡਾ ਜਾਨਵਰ ਆ, ਮੁਰਗਾ ਜਾਂ ਮੁਰਗੀ ਆ, ਉਹ ਤੰਗ ਨਹੀਂ ਕਰੂਗਾ। ਅਸੀਂ ਇੱਥੇ ਆਰਾਮ ਨਾਲ ਬੈਠ ਕੇ ਜਿਹੜਾ ਆਂਡਾ ਉਹ ਦੇ ਸਕਦੇ ਹਾਂ। ਸੋ ਤੁਸੀਂ ਇਸ ਗੱਲ ਦਾ ਖਿਆਲ ਰੱਖੋ, ਇਹਨਾਂ ਕੁਛ ਗੱਲਾਂ ਦਾ ਖਿਆਲ ਰੱਖੋ। ਇੱਕ ਕੋਸ਼ਿਸ਼ ਕਰਿਆ ਕਰੋ ਵੀ ਨਾਲ ਦੀ ਨਾਲ ਜਿਹੜੇ ਆਂਡੇ ਆ ਉਹ ਚੁੱਕੋ, ਜ਼ਿਆਦਾ ਟਾਈਮ ਆਂਡੇ ਆ ਜਿਹੜੇ ਨਹੀਂ ਪਏ ਰਹਿਣ ਦਿਓ। ਜਦੋਂ ਤੁਹਾਨੂੰ ਪਤਾ ਹੈ ਵੀ ਮੁਰਗੀ ਜਿਹੜੀ ਆ ਇੱਥੇ ਬੈਠੀ ਆ ਅਤੇ ਇੱਥੇ ਆਂਡਾ ਦੇਣਾ ਆ, ਅਤੇ ਚੈੱਕ ਕਰਦੇ ਰਹੋ ਵਾਰ-ਵਾਰ। ਸ਼ੈੱਡ 'ਚ ਤੁਸੀਂ ਰੱਖੇ ਹੋਏ ਨੇ, ਸ਼ੈੱਡ 'ਚ ਰੱਖੀਆਂ ਹੋਈਆਂ ਮੁਰਗੀਆਂ, ਅਤੇ ਸ਼ੈੱਡ 'ਚ ਵੀ ਜਾ ਕੇ ਚੈੱਕ ਕਰਦੇ ਰਹੋ ਬਈ ਮੁਰਗੀਆਂ ਜਿਹੜੀਆਂ ਆ ਵੀ ਆਂਡਾ ਦਿੱਤਾ ਹੈ ਅਤੇ ਅਸੀਂ ਨਾਲ ਦੀ ਨਾਲ ਚੱਕ ਲਈਏ। ਅਤੇ ਕਈ ਵਾਰ ਪਤਾ ਕੀ ਹੁੰਦਾ ਵੀ ਗਰਮੀਆਂ ਦੇ ਵਿੱਚ ਨਾ, ਜਿਹੜਾ ਇੱਕ ਹੋਰ ਕਾਰਨ ਵੀ ਆ, ਗਰਮੀਆਂ ਦੇ ਵਿੱਚ ਆਪਾਂ ਕੀ ਕਰਦੇ ਹਾਂ ਵੀ ਜੇਕਰ ਆਂਡੇ ਖਰਾਬ ਹੋ ਗਏ ਨੇ, ਕਈ ਵਾਰ ਵਿਕਦੇ ਨਹੀਂ, ਅਤੇ ਆਪਾਂ ਚੁੱਕ ਕੇ ਨਾ ਮੁਰਗੀਆਂ ਨੂੰ ਹੀ ਪਾ ਦਿੰਦੇ ਹਾਂ, ਠੀਕ ਆ। ਇਹ ਕੰਮ ਕਦੇ ਨਾ ਕਰੋ। ਮੁਰਗੀਆਂ ਨੂੰ ਖੁਦ ਆਂਡਾ ਹੈ ਜਿਹੜਾ ਕਦੀ ਵੀ ਨਾ ਪਾਵੋ। ਜੇਕਰ ਤੁਸੀਂ ਮੁਰਗੀ ਨੂੰ ਖੁਦ ਹੀ ਆਂਡਾ ਪਾ ਦਿੱਤਾ, ਫਿਰ ਤਾਂ ਇਹਨਾਂ ਨੂੰ ਪਤਾ ਲੱਗ ਹੀ ਜਾਣਾ ਹੈ ਵੀ ਇਹ ਅਸੀਂ ਖਾ ਸਕਦੇ ਹਾਂ, ਅਤੇ ਇਹਨਾਂ ਨੇ ਤੋੜ ਕੇ ਉਹ ਖਾਣਾ ਹੀ ਖਾਣਾ ਹੈ। ਮੁਰਗੀਆਂ ਨੂੰ ਕਦੇ ਵੀ ਆਂਡਾ ਆ ਜਿਹੜਾ ਨਾ ਪਾਓ, ਚਾਹੇ ਖਰਾਬ ਆਂਡਾ ਆ, ਚਾਹੇ ਆਂਡਾ ਵੈਸੇ ਹੀ ਟੁੱਟ ਗਿਆ, ਤੁਹਾਡੇ ਤੋਂ ਟੁੱਟ ਗਿਆ, ਮੁਰਗੀਆਂ ਨੂੰ ਆਂਡਾ ਆ ਜਿਹੜਾ ਕਦੀ ਵੀ ਨਾ ਪਾਓ, ਠੀਕ ਆ। ਅਤੇ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਹੀ ਜੇਕਰ ਤੁਸੀਂ ਖਿਆਲ ਰੱਖੋਗੇ ਤਾਂ ਫਿਰ ਜਿਹੜਾ ਮੁਰਗੀ ਆ ਉਹ ਆਂਡਾ ਨਹੀਂ ਤੋੜੂਗੀ, ਨਹੀਂ ਤੋੜ ਕੇ ਖਾਊਗੀ, ਠੀਕ ਆ। ਅਤੇ ਇੱਕ ਵਾਰ ਕਈ ਵਾਰੀ ਇਹ ਵੀ ਹੁੰਦਾ ਆ ਵੀ ਕੋਈ ਗਾਹਕ ਆਇਆ ਤੁਹਾਡੇ ਕੋਲੋਂ ਮੁਰਗਾ ਲੈਣ ਜਾਂ ਮੁਰਗੀ ਲੈਣ, ਅਤੇ ਮੁਰਗੀ ਦੇ ਆਪਾਂ ਮਗਰ ਭੱਜਦੇ ਹਾਂ ਜਾਂ ਫਿਰ ਕੋਈ ਬਿੱਲੀ ਕੁੱਤਾ ਪੈ ਗਿਆ ਅਤੇ ਉਹਦੇ ਨਾਲ ਮੁਰਗੀ ਆ ਜਿਹੜੀ ਸਟਰੈਸ ਵਿੱਚ ਜਾਂਦੀ ਹੈ, ਅਤੇ ਕਈ ਵਾਰ ਮੁਰਗੀ ਸਟਰੈਸ ਹੋਣ ਦੇ ਕਾਰਨ ਵੀ ਇੱਕ ਦੋ ਦਿਨ ਤੱਕ ਜਿਹੜੇ ਆਂਡੇ ਆ ਉਹ ਖੁਦ ਹੀ ਤੋੜ ਕੇ ਖਾ ਲੈਂਦੀ ਆ। ਵੈਸੇ ਆਪਣੀਆਂ ਮੁਰਗੀਆਂ ਜਿਹੜੀਆਂ ਆਪਣੇ ਕੋਲੇ ਮੁਰਗੀਆਂ ਨੇ, ਉਹਨਾਂ ਵਿੱਚ ਇਹ ਬਹੁਤ ਹੀ ਘੱਟ ਪ੍ਰੋਬਲਮ ਆ ਵੀ ਕਦੇ ਮੁਰਗੀ ਨੇ ਆਂਡਾ ਤੋੜ ਕੇ ਖਾਧਾ ਹੋਵੇ, ਹੈ ਨਾ, ਕਿਉਂਕਿ ਆਪਾਂ ਨਾਲ ਦੀ ਨਾਲ ਹੀ ਜਿਹੜੇ ਆਂਡੇ ਆ ਉਹ ਚੱਕਦੇ ਰਹੀਦਾ ਅਤੇ ਜਿਹੜੇ ਆਂਡੇ ਇਹਨਾਂ ਦੀ ਸੇਫ, ਬਿਲਕੁਲ ਸੇਫ ਜਗ੍ਹਾ ਰੱਖੀ ਹੋਈ ਹੈ ਜਿੱਥੇ ਮੁਰਗੀਆਂ ਆਂਡੇ ਦਿੰਦੀਆਂ ਨੇ, ਵੀ ਇਹ ਲੜਦੀਆਂ ਮੁਰਗੀਆਂ ਜਿਹੜਾ ਆਂਡੇ ਨਾ ਤੋੜਨ।
ਠੀਕ ਆ। ਅਤੇ ਜਾਂ ਫਿਰ ਵੀ ਮੁਰਗੇ ਆ ਜਿਹੜੇ ਉਹ ਨਾ ਅੰਡੇ ਤੋੜਨ। ਤੁਹਾਨੂੰ ਜਿਵੇਂ ਕਿ ਮੈਂ ਵੀਡੀਓ ਦੇ ਵਿੱਚ ਦਿਖਾਇਆ ਹੀ ਆ ਵੀ ਬਿਲਕੁਲ ਇਹਨਾਂ ਲਈ ਸੇਫ ਜਗ੍ਹਾ ਰੱਖੀ ਹੋਈ ਆ। ਅਤੇ ਜਿੱਥੇ ਆਂਡੇ ਦਿੰਦੀਆਂ ਨੇ ਲਗਭਗ ਹਰੇਕ ਜਗ੍ਹਾ 'ਤੇ ਆਪਾਂ ਜਿਹੜੀ ਤੂੜੀ ਆ ਉਹ ਰੱਖੀ ਹੋਈ ਆ। ਤੂੜੀ ਆਪਾਂ ਸਾਡੇ ਇੱਥੇ ਦੁਆਬੇ ਏਰੀਏ ਦੇ ਵਿੱਚ ਤੂੜੀ ਕਹਿੰਦੇ ਆ, ਪਰ ਕਈ ਜਗ੍ਹਾ ਇਹਨੂੰ ਸੰਨੀ ਵੀ ਕਹਿ ਦਿੰਦੇ ਆ, ਸ਼ਾਇਦ ਕੁਛ ਇੱਦਾਂ ਕਹਿੰਦੇ ਆ, ਹੈ ਨਾ। ਅਤੇ ਪਰ ਸਾਡੇ ਇੱਥੇ ਤੂੜੀ ਕਹਿੰਦੇ ਆ, ਜਿਹੜੀ ਕਣਕ ਦੇ ਟਾਈਮ ਕਣਕ ਦੀ ਨਾਲੀ ਤੋਂ ਤਿਆਰ ਹੁੰਦੀ ਆ, ਉਹਦੀ ਗੱਲ ਕਰਦੀ ਹਾਂ ਮੈਂ। ਅਤੇ ਉਹ ਆਪਾਂ ਹਰੇਕ ਜਗ੍ਹਾ ਰੱਖੀ ਹੋਈ ਆ, ਖੁੱਡੇ ਦੇ ਵਿੱਚ ਵੀ ਰੱਖੀ ਹੋਈ ਆ ਅਤੇ ਜਿੱਥੇ ਜਿੱਥੇ ਮੁਰਗੀਆਂ ਆਂਡੇ ਦਿੰਦੀਆਂ ਨੇ ਉੱਥੇ ਆਪਾਂ ਤੂੜੀ ਰੱਖੀ ਹੋਈ ਆ, ਕਿਉਂਕਿ ਇਹਦੇ ਨਾਲ ਕੀ ਆ ਕਿ ਜਿਹੜੀ ਜਗ੍ਹਾ ਆ ਉਹ ਨਰਮ ਰਹਿੰਦੀ ਹੈ। ਜਦੋਂ ਮੁਰਗੀ ਆਂਡਾ ਦਿੰਦੀ ਆ ਅਤੇ ਜਦੋਂ ਆਂਡਾ ਥੱਲੇ ਆ ਡਿੱਗਦਾ ਆ ਜਾਂ ਉਹ ਦਿੰਦੀ ਆ, ਅਤੇ ਉਹਦੇ ਕਿਸੇ ਪੈਰ ਦੇ ਨਾਲ ਜਾਂ ਵੀ ਵੈਸੇ ਹੀ ਜਿਹੜਾ ਆਂਡਾ ਆ ਉਹਦੇ ਕੋਈ ਵੀ ਤਰੇੜ ਨਹੀਂ ਆਉਂਦੀ ਹੈਗੀ ਅਤੇ ਆਂਡੇ ਦਾ ਬਚਾਅ ਹੋ ਜਾਂਦਾ ਆ। ਕਿਉਂਕਿ ਦੇਖੋ, ਜਦੋਂ ਮਾੜੀ ਜਿਹੀ ਵੀ ਤਰੇੜ ਆ ਜਿਹੜੀ ਆਂਡੇ ਨੂੰ ਆ ਗਈ ਤਾਂ ਮੁਰਗੀ ਨੇ ਆਂਡਾ ਖਾਣਾ ਹੀ ਖਾਣਾ ਆ। ਇਹ ਗੱਲ ਆ ਜਿਹੜੀ ਹੈਗੀ ਹੈਗੀ ਆ, ਜਦੋਂ ਆਂਡੇ ਨੂੰ ਥੋੜ੍ਹੀ ਜਿਹੀ ਵੀ ਤਰੇੜ ਆ ਗਈ ਅਤੇ ਮੁਰਗੀ ਨੇ ਆਂਡਾ ਖਾਣਾ ਹੀ ਖਾਣਾ। ਇਸ ਲਈ ਜਿਹੜੇ ਵੀ ਤੁਸੀਂ ਜਗ੍ਹਾ ਤਿਆਰ ਕਰਨੀ ਆ ਆਂਡਿਆਂ ਦੇ ਲਈ, ਮੁਰਗੀ ਦੇ ਆਂਡੇ ਦੇਣ ਦੇ ਲਈ, ਉਹ ਜਗ੍ਹਾ ਆ ਜਿਹੜੀ ਜਿੰਨੀ ਹੋ ਸਕਦੀ ਆ ਨਰਮ ਰੱਖੋ, ਤੂੜੀ ਉੱਥੇ ਰੱਖੋ। ਆਪਣੇ ਪਿੰਡਾਂ ਦੇ ਵਿੱਚ ਤਾਂ ਆਮ ਘਰਾਂ ਦੇ ਵਿੱਚ ਤੂੜੀ ਆ ਜਿਹੜੀ ਉਹ ਹੁੰਦੀ ਹੁੰਦੀ ਆ। ਜੇਕਰ ਨਹੀਂ ਵੀ ਹੈਗੀ ਤਾਂ ਤੁਸੀਂ ਆਪਣੇ ਆਂਢ ਗੁਆਂਢ ਤੋਂ, ਕਿਸੇ ਵੀ ਦੋਸਤ ਮਿੱਤਰ ਤੋਂ ਤੁਸੀਂ ਉਹ ਤੂੜੀ ਆ ਜਿਹੜੀ ਉਹ ਲੈ ਕੇ, ਬੋਰਾ ਖੰਡ ਲੈ ਕੇ ਇਹਨਾਂ ਦੇ ਲਈ ਤੁਸੀਂ ਰੱਖ ਸਕਦੇ ਆ, ਠੀਕ ਆ। ਜਾਂ ਫਿਰ ਤੁਸੀਂ ਜਿਹੜੀ ਪਰਾਲੀ ਹੁੰਦੀ ਆ ਉਹ ਵੀ ਰੱਖ ਸਕਦੇ ਆ। ਪਰਾਲੀ ਦੇ ਵਿੱਚ ਵੀ ਇਹ ਆਂਡੇ ਦਿੰਦੀਆਂ ਨੇ। ਸਾਡੇ ਕੋਲ ਇੱਥੇ ਪਰਾਲੀ ਵੀ ਪਈ ਆ ਅਤੇ ਮੁਰਗੀਆਂ ਪਰਾਲੀ ਵੱਲ ਨੂੰ ਵੀ ਭੱਜਦੀਆਂ ਨੇ ਵੀ ਪਰਾਲੀ ਹੋਵੇ, ਠੀਕ ਆ, ਜਾਂ ਪਰਾਲੀ ਜਾਂ ਤੂੜੀ। ਅਤੇ ਜੇਕਰ ਤੁਸੀਂ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਹੀ ਖਿਆਲ ਰੱਖੋਗੇ ਤਾਂ ਮੁਰਗੀਆਂ ਜਿਹੜੀਆਂ ਆ ਉਹ ਆਂਡੇ ਨਹੀਂ ਤੋੜੂਗੀਆਂ। ਅਤੇ ਜੇਕਰ ਕੈਲਸ਼ੀਅਮ ਦੀ ਘਾਟ ਆ, ਉਹਦੇ ਲਈ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਵੀ ਤੁਸੀਂ ਓਸਟੋਬੈਟ ਦੇ ਦਿਓ ਜਾਂ ਬਿਮਰਲ ਦੇ ਦਿਓ ਪਾਣੀ ਦੇ ਵਿੱਚ, ਹੈ ਨਾ। ਅਤੇ ਇਹ ਚੀਜ਼ਾਂ ਜਿਹੜੀਆਂ ਤੁਸੀਂ ਦੇ ਸਕਦੇ ਆ। ਅਤੇ ਕਈ ਵੈਸੇ ਨਾ ਇਹਨਾਂ ਦੀ ਜਿਹੜੀ ਮੂਹਰੇ ਚੁੰਝ ਹੁੰਦੀ ਆ ਉਹ ਤਿੱਖੀ ਵਾਲੀ, ਉਹ ਵੀ ਕੱਟ ਦਿੰਦੇ ਨੇ, ਪਰ ਇਹ ਨਹੀਂ ਕੰਮ ਆਪਾਂ ਕਰਨਾ ਹੈਗਾ, ਠੀਕ ਆ। ਇਹ ਇੱਕ ਕਹਿ ਲਓ ਵੀ ਪਾਪ ਹੀ ਆ। ਜੋ ਜਾਨਵਰ ਜਿਵੇਂ ਦਾ ਪੈਦਾ ਹੋਇਆ ਉਹਨੂੰ ਉਵੇਂ ਦਾ ਹੀ ਰਹਿਣ ਦਿਓ, ਠੀਕ ਆ। ਇਹ ਆਪਾਂ ਕੁਦਰਤ ਦਾ ਦੇ ਨਾਲ ਹੀ ਖਿਲਵਾੜ ਕਰਦੇ ਹਾਂ। ਹਾਂ, ਇੰਨਾ ਹੋ ਸਕਦਾ ਆ ਵੀ ਇਹ ਜਿਹੜੀਆਂ ਆਪਾਂ ਛੋਟੀਆਂ ਛੋਟੀਆਂ ਗੱਲਾਂ ਦੱਸੀਆਂ ਤੁਹਾਨੂੰ, ਉਹਨਾਂ ਦਾ ਬਚਾਅ ਰੱਖੋ। ਅਤੇ ਜੇਕਰ ਕੋਈ ਪੰਜਾਹ ਮੁਰਗੀ, ਸੌ ਮੁਰਗੀਆਂ ਦੇ ਵਿੱਚ ਕੋਈ ਇੱਕੀ ਮੁਰਗੀ ਇੱਦਾਂ ਆਂਡੇ ਤੋੜ ਕੇ ਖਾਂਦੀ ਆ, ਠੀਕ ਆ, ਅਤੇ ਉਹਨੂੰ ਤੁਸੀਂ ਅਲੱਗ ਕਰ ਸਕਦੇ ਆ। ਅਲੱਗ ਮਤਲਬ ਕਿ ਜਿੰਨਾ ਟਾਈਮ ਮੁਰਗੀਆਂ ਆਂਡੇ ਦਿੰਦੀਆਂ ਨੇ ਉਹਨੂੰ ਅਲੱਗ ਕਿਸੇ ਜਗ੍ਹਾ 'ਤੇ ਬੰਦ ਕਰ ਦਿਓ, ਕਿਉਂਕਿ ਛੋਟੇ ਛੋਟੇ ਆਪਾਂ ਕੋਲੇ ਖੁੱਡੇ ਹੁੰਦੇ ਹੀ ਨੇ ਲਗਭਗ, ਹੈ ਨਾ। ਅਤੇ ਆਪਾਂ ਜਿਹੜੇ ਵੱਡੇ ਸ਼ੈੱਡ ਹੁੰਦੀਆਂ ਰੱਖੀਆਂ, ਉਹਦੇ ਵਿੱਚ ਵੀ ਆਪਾਂ ਛੋਟੇ ਛੋਟੇ ਖੁੱਡੇ ਤਿਆਰ ਕੀਤੇ ਹੁੰਦੇ ਨੇ, ਅਤੇ ਤੁਸੀਂ ਉਸ ਮੁਰਗੀ ਨੂੰ ਅਲੱਗ ਵੀ ਰੱਖ ਸਕਦੇ ਆ। ਅਤੇ ਆਹ ਛੋਟੀਆਂ ਛੋਟੀਆਂ ਗੱਲਾਂ ਦਾ ਖਿਆਲ ਰੱਖ ਕੇ ਹੀ ਤੁਸੀਂ ਆਪਣੇ ਜਿਹੜਾ ਨੁਕਸਾਨ ਹੋਣ ਤੋਂ ਬਚਾ ਸਕਦੇ ਆ। ਮੁਰਗੀ ਆਂਡਾ ਨਹੀਂ ਭੰਨੂਗੀ, ਕਿਉਂਕਿ ਇਹ ਛੋਟੀਆਂ ਛੋਟੀਆਂ ਗੱਲਾਂ ਦੀ ਕੋਈ ਬਹੁਤੀ ਟੈਨਸ਼ਨ ਨਹੀਂ ਹੈਗੀ, ਬਸ ਥੋੜ੍ਹੇ ਜਿਹੇ ਖਿਆਲ ਰੱਖਣਾ ਪੈਂਦਾ, ਠੀਕ ਆ। ਕੋਈ ਵੀ ਜਦੋਂ ਕੰਮ ਕਰਨਾ, ਉਹਦੇ ਵਿੱਚ ਥੋੜ੍ਹਾ ਬਹੁਤਾ ਤਾਂ ਖਿਆਲ ਰੱਖਣਾ ਪੈਂਦਾ ਹੀ ਆ, ਅਤੇ ਉਹਦੇ ਨਾਲ ਆਪਾਂ ਜਿਹੜਾ ਨੁਕਸਾਨ ਆ ਉਹ ਹੋਣ ਤੋਂ ਆਪਣਾ ਬਚ ਸਕਦਾ ਆ। ਸੋ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।